ਨਰਿੰਦਰ ਮੋਦੀ ਜਿੰਦਾਬਾਦ! ਭਾਰਤ ਮਾਤਾ ਕੀ ਜੈ! ਜੈਕਾਰਾ ਵੀਰ ਬਜਰੰਗੇ!
ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਾਨੂੰਨ ਵਿਵਸਥਾ ਖਰਾਬ ਕਰਨ ਵਾਲੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਨਸ਼ਾ ਵਿਕਾਉਣ ਵਾਲੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਭਾਜਪਾ ਉਬੀਸੀ ਮੋਰਚੇ ਵੱਲੋਂ ਕੱਢੀ ਗਈ ਅੱਜ ਮੋਟਰਸਾਈਕਲ ਰੈਲੀ। ਇਸ ਮੌਕੇ ਓਬੀਸੀ ਮੋਰਚੇ ਦੇ ਆਗੂ ਅਮਰਪਾਲ ਸਿੰਘ ਬੋਨੀ ਨੇ ਕਿਹਾ ਕਿ ਜੇਕਰ ਪੰਜਾਬ ਦੇ ਵਿੱਚ ਨਸ਼ਾ ਖਤਮ ਕਰਨਾ ਚਾਹੁੰਦੇ ਹਾਂ ਤੇ ਲਾਅ ਐਂਡ ਆਰਡਰ ਦੀ ਸਥਿਤੀ ਸਹੀ ਕਰਨੀ ਹੈ ਤੇ ਭਾਜਪਾ ਦਾ ਰਾਜ ਆਉਣਾ ਬਹੁਤ ਜ਼ਰੂਰੀ ਹੈ। ਕਿਹਾ ਕਿ ਜਿਸ ਤਰ੍ਹਾਂ ਯੂਪੀ ਦੇ ਵਿੱਚ ਜੋ ਕਿ ਯੋਗੀ ਆਦਿੱਤਿਆਨਾਥ ਨੇ ਗੈਂਗਸਟਰ ਨੂੰ ਖਤਮ ਕੀਤਾ ਤੇ ਨਸ਼ੇ ਨੂੰ ਠੱਲ੍ਹ ਪਾਈ ਹੈ, ਯੂਪੀ ਦੇ ਵਿੱਚ ਉਸੇ ਤਰ੍ਹਾਂ ਹੀ ਪੰਜਾਬ ਦੇ ਵਿੱਚ ਵੀ ਸਾਨੂੰ ਭਾਜਪਾ ਦਾ ਰਾਜ ਲਿਆਉਣਾ ਪਵੇਗਾ। ਕਿਹਾ ਪੰਜਾਬ ਦੇ ਲੋਕਾਂ ਦੇ ਮਨਾਂ ਵਿੱਚ ਡਰ ਤੇ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਪੰਜਾਬ ਨੂੰ ਗੁੰਡਿਆਂ ਤੇ ਬਦਮਾਸ਼ਾਂ ਤੇ ਨਸ਼ੇ ਤੋਂ ਬਚਾਉਣ ਦੀ ਲੋੜ ਹੈ।
ਕਿਸਾਨ, ਮਜ਼ਦੂਰ, ਦਲਿਤ, ਮੁਲਾਜ਼ਮ ਵਰਗ, ਜੋ ਧੱਕੇਸ਼ਾਹੀ ਤੇ ਜੋ ਜੁਮਲਿਆਂ ਨਾਲ ਇਹਨਾਂ ਨੇ ਸਰਕਾਰ ਬਣਾਈ ਆ, ਇਹਦੇ ਲਾਅ ਐਂਡ ਆਰਡਰ ਦੇ ਖਿਲਾਫ ਅਸੀਂ ਸਾਰੀ ਅੱਜ ਰੈਲੀ, ਮੋਟਰਸਾਈਕਲ ਰੈਲੀ ਕੱਢ ਰਹੇ ਹਾਂ ਓਬੀਸੀ ਮੋਰਚਾ ਪੰਜਾਬ ਵੱਲੋਂ।
ਇਹ ਨਸ਼ੇ ਦਾ ਬੜਾ
ਮੈਂ ਤੇ ਖਾਸ ਕਰਕੇ ਪੰਜਾਬ ਨਿਵਾਸੀਆਂ ਨੂੰ ਬੇਨਤੀ ਕਰਾਂਗਾ, ਜੇ ਨਸ਼ੇ ਨੂੰ ਠੱਲ੍ਹ ਪਾਉਣੀ ਜੇ, ਜੇ ਗੁੰਡਾਗਰਦੀ ਬੰਦ ਕਰਾਉਣੀ ਜੇ, ਜੇ ਪੰਜਾਬ 'ਚ ਅਮਨ ਸ਼ਾਂਤੀ ਲਿਆਉਣੀ ਜੇ, ਜੇ ਪੰਜਾਬ 'ਚ ਹਿੰਦੂ ਸਿੱਖ ਭਾਈਚਾਰਾ ਏਕਤਾ ਰੱਖਣੀ ਜੇ, ਇਹ ਸਿਰਫ ਭਾਰਤੀ ਜਨਤਾ ਪਾਰਟੀ ਰੱਖ ਸਕਦੀ ਜੇ। ਇਹਦੀ ਇੱਕ ਸਾਫ਼ ਸੁਥਰੀ ਸ਼ੀਸ਼ੇ ਵਾਂਗੂ ਉਦਾਹਰਨ ਉੱਤਰ ਪ੍ਰਦੇਸ਼ ਜਾਂ ਯੂਪੀ ਆ, ਜਿੱਥੇ ਯੋਗੀ ਆਦਿੱਤਿਆਨਾਥ ਜੀ ਜਿਹੜੇ ਮੁੱਖ ਮੰਤਰੀ ਨੇ, ਉਹਨਾਂ ਨੇ ਗੁੰਡਾਗਰਦੀ ਨੂੰ, ਨਸ਼ਿਆਂ ਨੂੰ, ਬਦਮਾਸ਼ਾਂ ਨੂੰ ਠੱਲ੍ਹ ਪਾ ਕੇ ਅਮਨ ਸ਼ਾਂਤੀ ਕਰਕੇ ਇਸ ਯੂਪੀ ਨੂੰ ਬੜਾ ਆਰਥਿਕ ਤੌਰ ਦੇ ਉੱਪਰ ਚੁੱਕਿਆ। ਕਿਹੜਾ ਪੰਜਾਬ ਸੀ, ਇਹ ਆਰਥਿਕ ਤੌਰ ਤੇ ਚੌਥੇ ਨੰਬਰ ਤੇ ਸੀ ਹਿੰਦੁਸਤਾਨ ਦੇ ਵਿੱਚ, ਤੇ ਅੱਜ ਦੀ ਤਰੀਕ 'ਚ ਤੇ ਹਰਿਆਣਾ 18ਵੇਂ ਨੰਬਰ ਤੇ। ਅੱਜ ਦੀ ਤਰੀਕ 'ਚ ਪੰਜਾਬ 19ਵੇਂ ਨੰਬਰ ਤੇ ਆ ਤੇ ਹਰਿਆਣਾ ਚੌਥੇ ਨੰਬਰ ਤੇ ਆ। ਕਿਉਂਕਿ ਇਹ ਜਿਹੜਾ ਘਰ ਕਰਜ਼ੇ ਥੱਲੇ ਡੁੱਬਿਆ ਹੋਵੇ, ਉਹਨੇ ਤਰੱਕੀ ਕਰਨੀ ਕੀ ਤੇ ਉਹਨੇ ਕੀ ਕੱਢਣਾ ਤੇ ਕੀ ਪਾਉਣਾ? ਜਿਹਨੇ ਕਰਜ਼ਿਆਂ ਦੇ ਕਿਸ਼ਤਾਂ ਹੀ ਲਾਹੁਣੀਆਂ, ਉਹਨੇ ਕੀ ਆਪਣਾ ਘਰ ਸੁਧਾਰ ਲੈਣਾ, ਕਿਹੜਾ ਆਪਣਾ ਸੂਬਾ ਸੁਧਾਰ ਲੈਣਾ? ਮੈਂ ਹਰ ਬੇਨਤੀ ਕਰਾਂਗਾ ਕਿ ਡਬਲ ਇੰਜਨ ਦੀ ਸਰਕਾਰ ਮੋਦੀ ਸਾਹਿਬ ਦੀ ਬਣਾਓ, ਜੇ ਪੰਜਾਬ ਨੂੰ ਖੁਸ਼ਹਾਲ ਤੇ ਮੁੱਢ ਲੀਹਾਂ ਤੇ ਲੈ ਕੇ ਆਉਣਾ। ਸਭ ਤੋਂ ਵੱਡੀ ਗੱਲ, ਜਿਹੜਾ ਡਰ ਦਾ ਮਾਹੌਲ ਅੱਜ ਕੱਲ੍ਹ ਹਰ ਪੰਜਾਬੀ ਦੇ ਵੱਸ 'ਚ ਵਸਿਆ, ਭਾਵੇਂ ਹਿੰਦੂ ਆ, ਸਿੱਖ ਆ, ਕ੍ਰਿਸਚਨ ਆ, ਮੁਸਲਮ ਆ, ਬੋਧੀ ਆ, ਜੈਨੀ ਆ, ਕਿਸੇ ਧਰਮ 'ਚ ਬੰਦਾ, ਭਾਵੇਂ ਗਰੀਬ ਆ, ਭਾਵੇਂ ਅਮੀਰ ਆ, ਜਿਹੜਾ ਡਰ ਦਾ ਸਹਿਮ ਦਾ ਮਾਹੌਲ ਲੋਕਾਂ ਦੇ ਦਿਲਾਂ 'ਚ ਵਸਿਆ, ਜੋ ਘਰਾਂ 'ਚ ਬਹਿ ਕੇ ਅੰਦਰ ਵੜ ਕੇ ਲੁੱਕ ਕੇ ਗੱਲਾਂ ਕਰਦੇ ਆ ਕਿ ਇਹਨਾਂ ਗੁੰਡਿਆਂ ਬਦਮਾਸ਼ਾਂ ਤੋਂ ਬਚਾ ਲਓ, ਇਹ ਨਸ਼ਿਆਂ ਤੋਂ ਬਚਾ ਲਓ, ਪਰ ਕੋਈ ਇਹ ਜਿਹੜੀ ਸਰਕਾਰ ਹੈ ਭਗਵੰਤ ਮਾਨ ਦੀ ਆਪ ਦੀ ਸਰਕਾਰ, ਕੰਨਾਂ 'ਚ ਰੂੰ ਲੈ ਕੇ ਸੁੱਤੀ ਪਈ ਆ। ਇਹਨਾਂ ਨੂੰ ਕੋਈ ਕਿਸੇ ਨਾਲ ਦੁੱਖ ਤਕਲੀਫ ਨਹੀਂ, ਸਿਰਫ ਆਪਣੇ ਕੇਜਰੀਵਾਲ ਆਕਾ ਨੂੰ ਖੁਸ਼ ਕਰਨ ਲਈ ਇਹ ਸਭ ਕੁਝ ਕਰਦੇ ਪਏ।
ਅਮਰਪਾਲ ਸਿੰਘ ਬੋਨੀ ਜੀ ਦੇ ਨੇਤਰਤਵ 'ਚ ਇੱਕ ਮੋਟਰਸਾਈਕਲ ਰੈਲੀ ਪੰਜਾਬ ਦੀ ਵਿਗੜੀ ਹੋਈ ਕਾਨੂੰਨ ਵਿਵਸਥਾ ਤੇ ਨਸ਼ੇ ਦੇ ਵਿਰੋਧ ਵਿੱਚ ਕੱਢੀ ਜਾ ਰਹੀ ਹੈ। ਇਹ ਰੈਲੀ ਤੁਸੀਂ ਸਮਝੋ ਕਿ ਲੋਕ ਸਭਾ ਚੁਣਾਵਾਂ ਦਾ ਆਗਾਜ਼ ਵੀ ਹੈ ਪੰਜਾਬ 'ਚ ਭਾਰਤੀ ਜਨਤਾ ਪਾਰਟੀ ਵੱਲੋਂ। ਜਿਵੇਂ ਕਿ ਅਸੀਂ ਜਾਣਦੇ ਹਾਂ, ਬੋਨੀ ਹੋਣਾਂ ਦਾ ਪਰਿਵਾਰ ਜਿਹੜਾ ਇੱਕ ਰਾਜਨੀਤਿਕ ਪਰਿਵਾਰ ਹੈ, ਜਿਹੜੀ ਵੀ ਜਥੇਬੰਦੀ 'ਚ ਕੰਮ ਕਰਦੇ ਨੇ, ਬੜੇ ਜ਼ੋਰ ਨਾਲ ਕਰਦੇ ਨੇ ਔਰ ਸਾਡਾ ਮਿਲਣਾ ਵੀ ਰਹਿੰਦਾ ਬੋਨੀ ਜੀ ਨੂੰ। ਉਹਨਾਂ ਨੇ ਵਿਸ਼ਵਾਸ ਦਿਲਾਇਆ ਕਿ ਮੈਂ ਜਿਹੜੇ ਪੇਂਡੂ ਚਾਰ ਹਲਕੇ ਨੇ, ਉਹਦੀ ਗਰੰਟੀ ਮੇਰੇ ਕੋਲੋਂ ਲੈ ਕੇ ਚੱਲੋ, ਇਕੱਲੇ ਅਜਨਾਲੇ ਦੀ ਗਰੰਟੀ ਨਹੀਂ, ਚਾਰਾਂ ਹਲਕਿਆਂ 'ਚੋਂ ਮੇਰੀ ਗਰੰਟੀ ਲੈ ਕੇ ਚੱਲੋ। ਭਾਰਤੀ ਜਨਤਾ ਪਾਰਟੀ ਜਿਹੜੀ ਉੱਥੇ ਚੰਗੇ ਮਾਰਜਨ ਨਾਲ ਲੋਕ ਸਭਾ ਦੇ ਚੁਣਾਵ ਜਿੱਤੇਗੀ ਔਰ ਮੈਂ ਵਧਾਈ ਵੀ ਦੇਣਾ ਅਮਰਪਾਲ ਸਿੰਘ ਬੋਨੀ ਜੀ ਨੂੰ।
ਜਿਹੜੀ ਰੈਲੀ ਆ, ਤੁਹਾਨੂੰ ਪਤਾ ਹੀ ਹੈ ਸਭ ਨੂੰ ਕਿ ਇਲੈਕਸ਼ਨ ਆਉਣ ਵਾਲੇ ਨੇ ਪੰਜਾਬ ਦੇ ਵਿੱਚ। ਸਭ ਤੋਂ ਵੱਡਾ ਮੁੱਦਾ ਇਹ ਆ ਕਿ ਪੰਜਾਬ ਦੇ ਵਿੱਚ ਜੋ ਹੋ ਰਿਹਾ, ਇੱਕ ਤਾਂ ਪੰਜਾਬ ਬਹੁਤ ਜ਼ਿਆਦਾ ਕਰਜ਼ੇ ਥੱਲੇ ਆ ਚੁੱਕਾ ਹੈ, ਦੂਸਰਾ ਨਸ਼ਾ ਬਹੁਤ ਜ਼ਿਆਦਾ ਹੋ ਗਿਆ ਹੈ। ਅੱਜ ਉਹਨੂੰ ਸਾਰੀਆਂ ਗੱਲਾਂ ਨੂੰ ਪ੍ਰੋਟੈਸਟ ਕਰਨ ਵਾਸਤੇ, ਰੁਜ਼ਗਾਰ ਪੰਜਾਬ ਦੇ ਵਿੱਚ ਹੈ ਨਹੀਂ ਹੈ ਨੌਜਵਾਨਾਂ ਦੇ ਕੋਲ, ਇਹਨਾਂ ਗੱਲਾਂ ਨੂੰ ਪ੍ਰੋਟੈਸਟ ਕਰਨ ਵਾਸਤੇ ਹੀ ਅੱਜ ਦੀ ਰੈਲੀ ਹੈਗੀ ਆ। ਤੇ ਪੰਜਾਬ ਦੇ ਸਾਰੇ ਵਾਸੀਆਂ ਨੂੰ ਇੱਕ ਵਾਰੀ ਜ਼ਰੂਰ ਅਪੀਲ ਕਰਦੀ ਹਾਂ, ਮੈਂ ਸਤਿੰਦਰਜੀਤ ਮਨਚੰਦਾ, ਪੰਜਾਬ ਮਹਿਲਾ ਮੋਰਚਾ ਦੀ ਸੈਕਟਰੀ ਹਾਂ ਔਰ ਪੰਜਾਬ ਮਹਿਲਾ ਮੋਰਚਾ ਦੇ ਸਾਰੇ ਵੱਲੋਂ ਮੈਂ ਇੱਕ ਵਾਰੀ ਅਪੀਲ ਕਰਦੀ ਹਾਂ, ਪੰਜਾਬ ਦੇ ਵਿੱਚ ਜੇਕਰ ਅਸੀਂ ਸਾਰੇ ਜਾਣੇ ਖੁਸ਼ਹਾਲੀ ਚਾਹੁੰਦੇ ਹਾਂ ਤੇ ਇੱਕ ਵਾਰੀ ਅਸੀਂ ਜ਼ਰੂਰ ਜਿਹੜਾ ਪੰਜਾਬ ਦੇ ਵਿੱਚ ਬੀਜੇਪੀ ਨੂੰ ਮੌਕਾ ਦੇ ਕੇ ਵੇਖੀਏ, ਬੀਜੇਪੀ ਨੂੰ ਪੰਜਾਬ ਦੇ ਵਿੱਚ ਲੈ ਕੇ ਆਈਏ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਗੁਜਰਾਤ ਕਿੰਨਾ ਖੁਸ਼ਹਾਲ ਸੂਬਾ ਹੋਇਆ ਵਾ, ਕਿੰਨੇ ਥੱਲੇ ਦੇ ਸੂਬੇ ਕਿੰਨੇ ਖੁਸ਼ਹਾਲ ਹੋਏ ਨੇ ਸੂਬੇ, ਪੰਜਾਬ ਕਿੰਨਾ ਉੱਪਰ ਸੀਗਾ ਤੇ ਕਿੰਨੇ ਅੱਜ ਥੱਲੇ ਆ ਗਿਆ। ਜੇ ਇੱਕ ਵਾਰੀ ਬੀਜੇਪੀ ਪੰਜਾਬ ਦੇ ਵਿੱਚ ਆ ਜਾਂਦੀ ਹੈ ਤਾਂ ਪੰਜਾਬ ਬਹੁਤ ਜ਼ਿਆਦਾ ਖੁਸ਼ਹਾਲ ਹੋਏਗਾ, ਨਸ਼ਾ ਇੱਥੇ ਖਤਮ ਹੋ ਜਾਏਗਾ। ਨਾਲ ਨਾਲ ਇਹਦੇ ਨਾਲ ਇੱਕ ਹੋਰ ਮੈਂ ਗੱਲ ਕਵਾਂਗੀ, ਰੁਜ਼ਗਾਰ ਵਧੇਗਾ। ਜਦੋਂ ਰੁਜ਼ਗਾਰ ਵਧਿਆ, ਉਦੋਂ ਆਟੋਮੈਟਿਕਲੀ ਜਿਹੜੀ ਯੂਥ ਆ ਉਹ ਆਪਣੇ ਕੰਮ ਵੱਲ ਰੁੱਝੇਗੀ, ਉਹ ਨਸ਼ੇ ਵੱਲ ਨਹੀਂ ਜਾਏਗੀ ਔਰ ਪੰਜਾਬ ਖੁਸ਼ਹਾਲ ਹੋਏਗਾ, ਨਸ਼ਾ ਮੁਕਤ ਹੋਏਗਾ, ਕਰਜ਼ਾ ਮੁਕਤ ਪੰਜਾਬ ਹੋਏਗਾ। ਜੇ ਅਸੀਂ ਸਾਰੇ ਇਹੋ ਜਿਹੇ ਸੁਪਨੇ ਵੇਖਦੇ ਪਏ ਹਾਂ ਤੇ ਇੱਕ ਵਾਰੀ ਬੀਜੇਪੀ ਸਰਕਾਰ ਦਾ ਆਉਣਾ ਜਿਹੜਾ ਬਹੁਤ ਜ਼ਰੂਰੀ ਆ। ਅੱਜ ਬੋਨੀ ਭਾਜੀ ਜਿਹੜਾ ਅੱਜ ਰੈਲੀ ਕੱਢਦੇ ਪਏ ਨੇ, ਇਹ ਬਹੁਤ ਵੱਡੀ ਰੈਲੀ ਆ ਓਬੀਸੀ ਮੋਰਚੇ ਵੱਲੋਂ। ਜਦ ਤੱਕ ਇਹ ਬੋਨੀ ਭਾਜੀ ਦੀ ਰੈਲੀ ਖਤਮ ਹੋਏਗੀ, ਸਭ ਨੂੰ ਪਤਾ ਲੱਗ ਜਾਏਗੀ ਕਿ ਪੰਜਾਬ ਦੀ ਜਿਹੜੀ ਹਵਾ ਵਾ, ਉਹਦੇ ਨਾਲ ਬਹੁਤ ਜ਼ਿਆਦਾ ਅੰਮ੍ਰਿਤਸਰ ਦੀ ਖਾਸ ਤੌਰ ਤੇ ਹਵਾ ਦਾ ਬਹੁਤ ਫਰਕ ਪਏਗਾ ਬੋਨੀ ਭਾਜੀ ਦੀ ਇਸ ਰੈਲੀ ਦੇ ਖਤਮ ਹੁੰਦਿਆਂ। ਔਰ ਸ਼ਾਮ ਤੱਕ ਜਿਹੜੀ ਤੁਹਾਨੂੰ ਸਭ ਨੂੰ ਇਹ ਜਿਹੜੀ ਖਬਰ ਆ ਮਿਲ ਜਾਏਗੀ ਕਿ ਵਾਕਈ ਜਿਹੜੀ ਬੀਜੇਪੀ ਆ ਇੱਕ ਵਾਰੀ ਪੰਜਾਬ ਦੇ ਵਿੱਚ ਆਉਣੀ ਚਾਹੀਦੀ ਆ ਔਰ ਕਿੰਨੀ ਜਨਤਾ ਚਾਹੁੰਦੀ ਆ ਬੀਜੇਪੀ ਦਾ ਇਸ ਟਾਈਮ ਦੇ ਉੱਤੇ ਪੰਜਾਬ ਦੇ ਵਿੱਚ ਆਉਣਾ।
ਰੈਲੀ ਕੱਢੀ ਜਾ ਰਹੀ ਹੈ, ਜਿਹਦਾ ਭਗਵੰਤ ਮਾਨ ਦੇ ਖਿਲਾਫ ਬੜਾ ਜ਼ਬਰਦਸਤ ਰੋਲ ਹੈ ਕਿ ਭਗਵੰਤ ਮਾਨ ਨੇ ਪੰਜਾਬ ਨੂੰ ਦੁਰਦਸ਼ਾ ਦੇ ਮੋੜ ਤੇ ਲੈ ਖੜਾ ਕਰਤਾ ਹੈ। ਸਟੇਟ ਅੱਗੇ ਕਰਜ਼ਾਈ ਸੀ, ਹੋਰ ਬਹੁਤ ਜ਼ਿਆਦਾ ਕਰਜ਼ਾਈ ਕਰਤੀ ਹੈ ਔਰ ਲਗਭਗ 4000 ਹਰ ਮਹੀਨੇ ਕਰਜ਼ਾ ਲੈ ਰਹੇ ਆ ਔਰ ਪੰਜਾਬ ਦੀ ਬਹੁਤ ਦੁਰਦਸ਼ਾ ਹੈ। ਝੂਠੇ ਵਾਅਦੇ ਕੀਤੇ ਸੀ, ਇੱਕ ਵੀ ਪੂਰੇ ਨਹੀਂ ਕੀਤੇ। ਉਸ ਰੋਸ ਦੇ ਵਜੋਂ ਸਾਡੀ ਓਬੀਸੀ ਰੈਲੀ ਅੱਜ ਬੜੀ ਜ਼ਬਰਦਸਤ ਕੱਢ ਰਹੇ ਸੀ।
ਕਿਸ ਤਰ੍ਹਾਂ ਦੀ ਕਾਨੂੰਨ ਵਿਵਸਥਾ ਹੈ ਪੰਜਾਬ ਦੀ, ਕਿਸ ਤਰ੍ਹਾਂ ਵੇਖਦੇ ਜੀ ਇਹਨੂੰ?
ਦੇਖੋ, ਕਾਨੂੰਨ ਵਿਵਸਥਾ, ਕ੍ਰਾਈਮ ਵੱਧ ਗਿਆ ਬਹੁਤ, ਗੈਂਗਸਟਰਵਾਦ ਵੱਧ ਗਿਆ ਬਹੁਤ, ਕਰਪਸ਼ਨ ਵੱਧ ਗਈ ਬਹੁਤ ਔਰ 1 ਰੁਪਏ ਦੀ ਡਿਵੈਲਪਮੈਂਟ ਨਹੀਂ। ਇਸ ਤੋਂ ਬਾਅਦ ਹੋਰ ਕੀ ਦੁਰਦਸ਼ਾ ਕਿ ਸਟੇਟ ਦੀ ਹੋ ਸਕਦੀ ਹੈ? ਜਿਹੜੀ ਸਟੇਟ ਪਹਿਲੀ ਨੰਬਰ ਤੇ ਸੀ ਪੰਜਾਬ ਦੇ ਵਿੱਚ, ਅੱਜ ਉਹ ਸਭ ਤੋਂ ਥੱਲੇ ਆ ਗਈ।
ਨਹੀਂ, ਸਰਕਾਰ ਦਾਅਵੇ ਕਰ ਰਹੀ ਹੈ ਵੀ ਪੰਜਾਬ ਤਰੱਕੀ 'ਚ ਆ ਹੁਣ।
ਕਿੱਥੇ? ਤੁਹਾਨੂੰ ਨਹੀਂ ਨਾ, ਤੁਸੀਂ ਪੱਤਰਕਾਰ ਜੇ, ਮੈਨੂੰ ਦੱਸਣ ਤੇ ਸਹੀ ਕਿੱਥੇ ਪ੍ਰਗਤੀ, ਕਿਤੇ ਪੰਜਾਬ 'ਚ, ਪੂਰੇ ਪੰਜਾਬ 'ਚ ਇੱਕ ਇੱਟ ਵੀ ਲੱਗ ਰਹੀ ਹੈ?
ਕਹਿੰਦੇ ਅਸੀਂ ਮੁਹੱਲਾ ਕਲੀਨਿਕ ਬਣਾਏ ਆ, ਸਕੂਲਾਂ ਦਾ ਕੰਮ ਕਰਾਇਆ ਗਿਆ।
ਨਹੀਂ, ਕਿਹੜਾ? ਸਾਨੂੰ ਤਾਂ ਕਿਤੇ ਨਜ਼ਰ ਨਹੀਂ ਆਉਂਦਾ। ਸਕੂਲਾਂ ਦਾ ਕੰਮ ਛੇਹਰਟੇ ਵਿੱਚ 6 ਕਮਰਿਆਂ ਦੇ ਪੈਸੇ ਮੈਂ ਦਿੱਤੇ ਸੀ। ਉਸ ਤੋਂ ਬਾਅਦ ਉਸੇ ਨੂੰ ਲਿੰਮ ਪੋਚ ਕੇ ਇਹਨਾਂ ਨੇ ਐਮੀਨੈਂਟ ਸਕੂਲ ਬਣਾਤਾ। ਬਿਲਕੁਲ ਝੂਠ ਨਾਲ ਸਰਕਾਰ ਚੱਲ ਰਹੀ ਹੈ। ਕੇਜਰੀਵਾਲ ਸਭ ਤੋਂ ਝੂਠਾ ਔਰ ਭਗਵੰਤ ਮਾਨ ਉਹਦੇ ਰਸਤੇ ਤੇ ਝੂਠ ਬੋਲ ਰਿਹਾ।
ਉਸ ਤਰ੍ਹਾਂ ਆਮ ਆਦਮੀ ਸਰਕਾਰ ਕਹਿੰਦੀ ਆਮ ਲੋਕਾਂ ਦੀ, ਤੁਹਾਨੂੰ ਕੀ ਲੱਗਦਾ ਜੀ?
ਆਮ ਲੋਕਾਂ ਦੀ ਤਾਂ ਹੁਣ ਰਹੀ ਨਹੀਂ। ਐਮਪੀ ਦੀਆਂ ਵੋਟਾਂ ਇਹਨਾਂ ਨੇ ਆਪਣੇ ਮਿਨਿਸਟਰਾਂ ਨੂੰ ਦੇ ਦਿੱਤੀਆਂ ਨੇ, ਵਰਕਰ ਦਾ ਮਤਲਬ ਇਹਨਾਂ ਕੋਲ ਹੈ ਹੀ ਨਹੀਂ। ਇਸ ਕਰਕੇ ਆਪਾਂ ਕਿੱਥੇ ਮੰਨਦੇ ਕਿ ਆਮ ਆਦਮੀ ਸਰਕਾਰ ਹੈ? ਹੁਣ ਉਹ ਵਰਕਰ ਇਹਨਾਂ ਕੋਲ ਨਹੀਂ ਰਹਿ ਗਿਆ।
ਜੀ, ਜਿਹੜੀਆਂ ਇਲੈਕਸ਼ਨਾਂ ਦੇ ਵਿੱਚ ਭਾਜਪਾ ਨੂੰ ਕਿਸ ਤਰ੍ਹਾਂ ਦਾ
ਤੁਸੀਂ ਆਉਣ ਵਾਲੇ ਵਕਤ ਵਿੱਚ ਦੇਖਿਓ ਕਿ ਭਾਜਪਾ ਨੇ 13 ਦੀ 13 ਸਿੱਟ ਕੇ ਸੀਟਾਂ ਜਿਹੜੀਆਂ ਉਹ ਜਿੱਤੇਗੀ ਔਰ ਨਰਿੰਦਰ ਮੋਦੀ ਦੀ ਝੋਲੀ 'ਚ ਪਾਉਣਗੇ।